ਦੇਖੋ, ਮੈਂ ਭੈਣ ਭਰਾਵਾਂ ਦਾ ਰਿਣੀ ਰਵਾਂਗਾ ਜਿਨ੍ਹਾਂ ਨੇ ਆ ਕੇ ਕੀਮਤੀ ਟਾਈਮ ਆਪਣਾ ਕੱਢ ਕੇ ਤੇ ਅੱਜ ਇੱਥੇ ਮੈਨੂੰ ਸਮਰਥਨ ਦਿੱਤਾ ਆ। ਮੈਂ ਅੱਗੇ ਵੀ ਭੈਣ ਭਰਾਵਾਂ ਦਾ ਦੇਣਦਾਰ ਆ ਔਰ ਅੱਗੇ ਵੀ ਜਿੰਨਾ ਚਿਰ ਦੇਣਦਾਰ ਰਵਾਂਗਾ।
ਕਿਹੜੇ ਇਲਾਕੇ ਦੇ ਵਿੱਚ ਮੀਟਿੰਗ ਕੀਤੀ ਗਈ ਜੀ?
ਅਸੀਂ ਇਹ ਤੱਕੜ ਮਹੱਲਾ ਆ, ਜਿਹਦੇ ਵਿੱਚ ਸਾਡੇ ਸਾਰੇ ਭੈਣ, ਅੱਜ ਵੀਰ ਸਾਡੇ ਰਾਜਪਾਲ ਦੇ ਘਰ ਮੀਟਿੰਗ ਰਾਜਪਾਲ ਨੇ ਰੱਖੀ ਆ ਔਰ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਆ ਵੀ ਅਸੀਂ ਆਪਣੇ ਭੈਣ ਭਰਾਵਾਂ ਦਾ, ਸਾਡੇ ਭੈਣ ਭਰਾ ਸਾਡਾ ਸਮਰਥਨ ਕਰ ਰਹੇ ਆ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ?
ਹੁੰਗਾਰਾ ਦੇਖੋ ਤੁਸੀਂ ਬਾਹਰ ਪਿੱਛੇ ਸਾਡੇ ਕੈਮਰਾਮੈਨ ਪਿੱਛੇ ਘੁਮਾ ਕੇ ਦੇਖੋ, ਇਹੋ ਮਾਣ ਮਹਿਸੂਸ ਆ ਸਾਨੂੰ ਕਿ ਭੈਣ ਭਰਾ ਸਾਡੇ ਨਾਲ ਆ। ਔਰ ਮੇਰੇ ਆ ਵੀਰ ਜੀ ਨੇ ਹੁਣੇ ਹੁਣੇ ਮੈਨੂੰ ਚੇਤਾ ਕਰਾਇਆ, ਕੰਮ ਕਰਾਏ ਹੋਣ ਨਾ ਚੇਤਾ ਨਹੀਂ ਰਹਿੰਦਾ। ਆ ਸਾਡੀ ਜਿਹੜੀ ਲਾਈਟ ਸੀ, ਇਹ ਵੀਰ ਜੀ ਨੂੰ ਇਹ ਚੇਤਾ ਕਰਾਇਆ, ਸਾਡੀ ਵਡਾਲੇ ਭਿੱਟੇ ਵੱਢਣਾ ਸੀ ਔਰ ਸਾਡੇ ਵੀਰ ਜੀ ਨੇ ਸਾਡੇ ਨਾਲ ਮਾਨ ਸਨਮਾਨ ਸਾਡੇ ਸਾਰੇ ਕਰਕੇ ਇਹ ਅਸੀਂ ਅੱਜ ਜਿਹੜੀ ਲਾਈਟ ਆ ਸਾਡੇ ਪਿੰਡ ਨਾਲ ਜੁੜੀ। ਸਾਡੇ ਪਿੰਡ ਦੇ ਜੁੜਨੇ ਨਾਲ ਅੱਜ ਇੱਕ ਝਮੱਕਾ ਨਹੀਂ ਮਾਰਦੀ। ਅਸੀਂ ਕੰਮ ਵਾਲੀ ਕੋਈ ਕਸਰ ਨਹੀਂ ਛੱਡੀ, ਜਦੋਂ ਸਾਡੇ ਕੋਲ ਕੋਈ ਕਸਰ ਨਹੀਂ ਛੱਡੀ। ਇਹ ਕੰਮ ਜਿਹੜਾ ਸਾਡਾ ਐਮਪੀ ਸਾਹਿਬ ਨੇ ਔਰ ਅ, ਸਾਡੇ ਨਾਲ ਸੋਨੀ ਸਾਹਿਬ ਨੇ ਐਕਸੀਅਨ ਸਾਹਿਬ ਨੂੰ ਫੋਨ ਕਰਕੇ ਉਦੋਂ ਉਹਨਾਂ ਨੂੰ ਕਰਕੇ ਸਾਡਾ ਇਹ ਕੰਮ ਕਰਾਇਆ।
ਕਿੰਨੇ ਸਾਲ ਤੋਂ ਤੁਸੀਂ ਸੇਵਾ ਕਰ ਰਹੇ ਤੇ ਵੋਟ ਅੱਜ ਕਿੰਨੇ ਸਾਲ ਬਾਅਦ ਲੈਣੀ?
ਮੈਂ ਤਕਰੀਬਨ ਵੀਹ ਸਾਲ ਤੋਂ ਸੇਵਾ ਕਰ ਰਿਹਾ ਜੀ ਭੈਣ ਭਰਾਵਾਂ ਦੇ ਨਾਲ ਔਰ ਮੈਨੂੰ ਇਹ ਮਾਣ ਮਹਿਸੂਸ ਹੁੰਦਾ ਆ ਕਿ ਅੱਗੇ ਵੀ ਭੈਣ ਭਰਾ ਜਿਹੜੇ ਆ ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ ਤੇ ਮੈਨੂੰ ਅੱਜ ਹੋਰ ਮਾਣ ਮਹਿਸੂਸ ਹੋ ਰਿਹਾ ਵੀ ਸਾਰੇ ਗਜਾ ਗੱਜ ਭਰੇ ਇਕੱਠ ਦਾ ਮੈਨੂੰ ਬਹੁਤ ਮੈਨੂੰ ਭਰਵਾਂ ਹੁੰਗਾਰਾ ਮਿਲਿਆ ਔਰ ਮੈਂ ਬਹੁਤ ਆਪਣੇ ਮਨ ਨੂੰ ਆਪ- ਖੁਸ਼ੀ ਮਹਿਸੂਸ ਕਰ ਰਿਹਾ ਵੀ ਜੇ ਅੱਜ ਮੈਂ ਭੈਣ ਭਰਾਵਾਂ ਦੇ ਨਾਲ ਚੱਲਿਆ ਸੀ, ਅੱਜ ਭੈਣ ਭਰਾ ਵੀ ਮੇਰੇ ਨਾਲ ਚੱਲ ਰਹੇ ਆ। ਮੈਨੂੰ ਬਹੁਤ ਮਾਣ ਮਹਿਸੂਸ ਆ ਭੈਣ ਭਰਾਵਾਂ ਤੇ।
ਇੱਕੀ ਤਰੀਕ ਨੂੰ ਵੋਟਾਂ, ਹੁਣ ਕੀ ਕਹਿਣਾ ਚਾਹੁੰਦੇ ਵਾਰਡ ਵਾਸੀ?
ਇੱਕੀ ਤਰੀਕ ਨੂੰ ਕੀ ਅਪੀਲ?
ਅਸੀਂ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਇੱਕੀ ਤਰੀਕ ਨੂੰ ਸ਼ਨੀਵਾਰ ਚਾਰ ਨੰਬਰ ਦਾ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਮੋਹਰ ਲਾ ਕੇ ਕਾਮਯਾਬ ਕਰੋ। ਹੈਂ?
ਅਸੀਂ ਪਚਾਸੀ ਨੰਬਰ ਵਾਰਡ ਦੇ ਵਰਕਰਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਚਾਰ ਇੱਕੀ ਤਰੀਕ ਨੂੰ ਚਾਰ ਨੰਬਰ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਕਾਮਯਾਬ ਕਰੋ ਅਤੇ ਅਸੀਂ ਵੱਧ ਚੜ੍ਹ ਕੇ ਕੰਮ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ।
ਠੀਕ ਹੈ।
ਮੋਹਰ ਪਿੰਡ ਵਿੱਚ ਆਏਗੀ ਤਾਂ ਲੋਕਾਂ ਨੂੰ ਬਾਹਰ ਧੱਕੇ ਨਹੀਂ ਖਾਣੇ ਪੈਣਗੇ। ਸਾਡੇ ਦਰਵਾਜ਼ੇ ਇਹਨਾਂ ਲਈ ਹਮੇਸ਼ਾ ਚੌਵੀ ਘੰਟੇ ਖੁੱਲ੍ਹੇ ਰਹਿੰਦੇ ਆ ਤੇ ਖੁੱਲ੍ਹੇ ਰਹਿਣਗੇ। ਅਸੀਂ ਪਿੰਡ ਵਿੱਚ ਵੀ ਦੇਖਿਆ ਹੈ ਕਿ ਬਹੁਤ ਵਿਕਾਸ ਹੋਣ ਵਾਲਾ ਏ। ਵਿਕਾਸ ਪਹਿਲਾਂ ਵੀ ਕੀਤਾ ਹੈ ਤੇ ਅੱਗੇ ਵੀ ਕੰਮ ਵੱਧ ਚੜ੍ਹ ਕੇ ਕਰਾਂਗੇ।
ਮੈਮ, ਤੁਸੀਂ ਡੋਰ ਟੂ ਡੋਰ ਵੀ ਲੋਕਾਂ ਨਾਲ ਮੁਲਾਕਾਤ ਕਰੇ, ਲੋਕਾਂ ਦੀ ਮੁਸ਼ਕਲਾਂ ਕੀ ਹੈਗੀਆਂ ਨੇ ਜ਼ਿਆਦਾਤਰ?
ਲੋਕਾਂ ਦੀਆਂ ਮੁਸ਼ਕਲਾਂ ਤੇ ਬਹੁਤ ਜ਼ਿਆਦਾ ਵਾ, ਕਮੀਆਂ ਬਹੁਤ ਜ਼ਿਆਦਾ ਵਾ, ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲ ਆ, ਅਹ ਕੂੜਾ ਕਰਕਟ ਥਾਂ ਥਾਂ ਏ, ਬੱਚੇ ਬਿਮਾਰ ਹੁੰਦੇ ਆ, ਅਹ ਮਤਲਬ ਇਹ ਵੀ ਬਹੁਤ ਧਿਆਨ ਦੇਣ ਵਾਲਾ। ਜੇ ਅਸੀਂ ਮਤਲਬ ਗਲੀਆਂ ਆਪਣੇ ਅਹ ਛੋਟੀਆਂ ਗਲੀਆਂ ਛੱਡ ਕੇ ਬਾਹਰ ਬ- ਅਹ ਕਲੋਨੀਆਂ ਵਿੱਚ ਵਧੀਆ ਚਲੇ ਜਾਵਾਂਗੇ ਤਾਂ ਪਿੰਡ ਦਾ ਵਿਕਾਸ ਕੌਣ ਕਰੇਗਾ?
ਜੇ ਅਸੀਂ ਪਿੰਡ 'ਚ ਰਵਾਂਗੇ ਤੇ ਪਿੰਡ ਵਾਲਿਆਂ ਦਾ ਸੁਧਾਰ ਕਰ ਸਕਦੇ ਹਾਂ।
ਜਦੋਂ ਤੁਸੀਂ ਜਿੱਤ ਜਾਂਦੇ ਹੋ ਤੇ ਪਹਿਲੇ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਤੁਸੀਂ ਸੋਚਦੇ ਕਿ ਪਿੰਡ ਵਿੱਚ ਇਹ ਸਭ ਤੋਂ ਪਹਿਲਾਂ ਇਹ ਕੰਮ ਕਰਵਾਉਣਾ, ਕਿਹੜਾ ਕੰਮ ਹੋਏਗਾ ਜੀ?
ਪਹਿਲ ਦੇ ਆਧਾਰ ਤੇ ਤਾਂ ਇਹੀ ਆ ਕਿ ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲ ਆ, ਜਿੱਥੇ ਰੋਟੀ ਖਾਣੀ ਮੁਸ਼ਕਲ ਹੋਈ ਲੋਕਾਂ ਨੂੰ। ਗੰਦਗੀ ਬਹੁਤ ਜ਼ਿਆਦਾ ਹੈ। ਬਾਹਰ ਸੜਕਾਂ ਤੇ, ਖੁੱਲੀ ਸੜਕ ਹੈ, ਉੱਥੇ ਵੀ ਗੰਦਗੀ ਦੇ ਬਹੁਤ ਢੇਰ ਆ। ਇਸ ਕਰਕੇ ਪਹਿਲ ਦੇ ਆਧਾਰ ਤੇ ਪਹਿਲਾਂ ਇਹੀ ਕੰਮ ਕਰਾਂਗੇ, ਗਲੀਆਂ ਨਾਲੀਆਂ ਦਾ ਵਿਕਾਸ ਕਰਾਂਗੇ। ਬਾਕੀ ਸਟਰੀਟ ਲਾਈਟਾਂ, ਜੋ ਵੀ ਮਤਲਬ ਕਿ ਕਮੀਆਂ ਪੇਸ਼ੀਆਂ, ਸਾਰੀਆਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ।